ਉੜਦਾ Punjab, ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Punjab ਦੀ ਤੇ Punjab ਦੇ ਵਿੱਚ ਨਸ਼ਿਆਂ ਦੀ। ਇਲੈਕਸ਼ਨ ਤੋਂ ਪਹਿਲੇ ਨਸ਼ਿਆਂ ਦਾ ਮੁੱਦਾ ਸਿਆਸੀ ਸਟੇਜਾਂ ਤੋਂ ਤੇ ਖੂਬ ਗਰਮਾਇਆ ਹੋਇਆ ਸੀਗਾ ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਇਲੈਕਸ਼ਨ ਤੋਂ ਪਹਿਲੇ ਇੱਕ ਸਹੁੰ ਵੀ ਚੱਕੀ ਸੀਗੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ Punjab ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ। ਅੱਜ ਉਸ ਨਸ਼ੇ ਦੀ ਲੜਾਈ police ਲੜ ਰਹੀ ਹੈ ਔਰ ਉਸ police ਦੀ ਗੱਲ ਕਰੀਏ ਤੇ ਜਲੰਧਰ ਦੇ ਐਸਐਸਪੀ ਨਵਜੋਤ ਮਹਲ, ਜਿਨ੍ਹਾਂ ਨੇ 5 ਮਹੀਨੇ ਦੇ ਵਿੱਚ ਵੀ 437 ਕੇਸ ਐਨਡੀਪੀਐਸ ਦੇ ਵਿੱਚ ਰਜਿਸਟਰਡ ਕੀਤੇ ਔਰ ਕਾਫੀ ਸਾਰੇ ਤਕਰੀਬਨ 537 ਦੇ ਕਰੀਬ ਜਿਹੜੇ ਆਰੋਪੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਵਿੱਚ ਔਰਤਾਂ ਦੀ ਸੰਖਿਆ ਕਾਫੀ ਸੀਗੀ। ਤੇ ਅਸੀਂ ਗੱਲ ਕਰਦੇ ਹਾਂ ਨਵਜੋਤ ਮਹਲ ਜੀ ਨਾਲ, ਜੋ ਸਾਨੂੰ ਆਪਣੀ ਪ੍ਰਾਪਤੀਆਂ ਦੇ ਬਾਰੇ 'ਚ ਔਰ ਨਸ਼ੇ ਦੇ ਖਿਲਾਫ ਲੜਾਈ ਦੇ ਬਾਰੇ 'ਚ ਵਿਸਤ੍ਰਿਤ ਰੂਪ ਨਾਲ ਜਾਣਕਾਰੀ ਦੇਣਗੇ।
ਮੈਨੂੰ ਇੱਥੇ ਲੱਗਿਆ ਤਕਰੀਬਨ 5 ਕੁ ਮਹੀਨੇ ਹੋ ਗਏ ਨੇ। ਇਸ ਤੋਂ ਪਹਿਲਾਂ ਮੈਂ ਖੰਨੇ ਐਸਐਸਪੀ ਸੀਗਾ। ਜਦੋਂ ਦੀ ਇਹ ਸਰਕਾਰ ਬਣੀ ਹੈ, ਬੜੀਆਂ ਕਲੀਅਰ ਇਨਸਟਰਕਸ਼ਨਸ ਨੇ ਸਰਕਾਰ ਥਰੂ we and ਸਾਡੇ ਡੀਜੀ ਸ਼੍ਰੀ ਸੁਰੇਸ਼ ਅਰੋੜਾ ਜੀ ਦੇ ਥਰੂ ਵੀ ਕਿ ਨਸ਼ਿਆਂ ਦੇ ਖਿਲਾਫ ਪੂਰੀ ਲੜਾਈ ਲੜਨੀ ਹੈ ਐਂਡ ਇਸ ਦੇ ਖਾਤਮੇ ਲਈ ਸਾਰੇ ਸਟੈਪਸ ਚੁੱਕਣੇ ਨੇ। ਜਲੰਧਰ ਦੇ ਵਿੱਚ ਤਕਰੀਬਨ ਪਿਛਲੇ 5 ਮਹੀਨਿਆਂ ਦੇ ਵਿੱਚ ਅਸੀਂ 437 ਪਰਚੇ ਰਜਿਸਟਰ ਕੀਤੇ ਨੇ, ਜਿਨ੍ਹਾਂ ਵਿੱਚੋਂ 535 ਆਰੋਪੀ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਸ ਦੇ ਵਿੱਚ ਮੈਂ ਇਹ ਸਪੈਸ਼ਲ ਤੌਰ ਤੇ ਦੱਸਣਾ ਚਾਹੂੰਗਾ ਕਿ ਅਸੀਂ ਤਕਰੀਬਨ 10 ਕਿਲੋ ਹੈਰੋਇਨ ਫੜੀ ਹੈ ਐਂਡ ਇਹਦੇ ਨਾਲ ਹੀ ਅਰਾਊਂਡ 12-13 ਜਿਹੜੇ ਅਫਰੀਕਨ ਨੈਸ਼ਨਲਸ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ। ਅਫਰੀਕਨ ਨੈਸ਼ਨਲਸ ਦੇ ਵਿੱਚੋਂ ਤਕਰੀਬਨ 6 ਲੇਡੀਜ਼ ਵੀ ਨੇ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ ਐਂਡ ਉਹਨਾਂ ਕੋਲੋਂ ਕਾਫੀ ਹੈਵੀ ਮਾਤਰਾ ਦੇ ਵਿੱਚ ਅਸੀਂ ਹੈਰੋਇਨ ਰਿਕਵਰ ਕੀਤੀ ਹੈ। ਇਸ ਦੇ ਨਾਲ ਨਾਲ ਹੀ ਪੋਪੀ ਹਸਕ ਵੀ ਕਾਫੀ ਵੱਡੀ ਮਾਤਰਾ 'ਚ ਤਕਰੀਬਨ 2000 ਕੇਜੀਸ ਫੜੀ ਗਈ ਹੈ। ਅਰਾਊਂਡ 30 ਕਿਲੋ ਅਫੀਮ ਵੀ ਫੜੀ ਗਈ ਹੈ ਐਂਡ ਬਾਕੀ ਵੀ ਜਿਹੜੀਆਂ ਨਸ਼ੇ ਦੀਆਂ ਗੋਲੀਆਂ, ਨਸ਼ੇ ਦੇ ਸਿਰਪ ਵਗੈਰਾ, ਇਹ ਵੀ ਕਾਫੀ ਮਾਤਰਾ 'ਚ ਫੜੇ ਗਏ ਨੇ। ਜਿੱਥੇ ਅਸੀਂ ਫੜਨ ਫੜਾਉਣ ਦਾ ਕੰਮ ਕਰ ਰਹੇ ਹਾਂ, ਜਿੱਥੇ ਅਸੀਂ ਇਹ ਨਸ਼ੇ ਦੇ ਜਿਹੜੇ ਤਸਕਰ ਹੈ ਉਹਨਾਂ ਨੂੰ ਅਸੀਂ ਫੜ ਕੇ ਬਿਹਾਈਂਡ ਬਾਰਸ ਭੇਜ ਰਹੇ ਹਾਂ, ਉੱਥੇ ਅਸੀਂ ਨਾਲ ਨਾਲ ਹੀ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਅਸੀਂ ਸੈਂਸਿਟਾਈਜ਼ ਕਰ ਰਹੇ ਹਾਂ ਲੋਕਾਂ ਨੂੰ। ਜਿਹੜੇ ਬੱਚੇ ਨਸ਼ੇ ਕਰਦੇ ਨੇ, ਉਹਨਾਂ ਨੂੰ ਅਸੀਂ ਇਹਨਾਂ ਦੇ ਸੈਂਟਰਸ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ 'ਚ ਜਮ੍ਹਾਂ ਕਰਾਇਆ।
ਹੁਣ ਇੱਥੋਂ ਤੱਕ ਲੋਕਾਂ ਦੇ ਵਿੱਚ ਕੌਨਫੀਡੈਂਸ ਬਣ ਗਿਆ ਜਲੰਧਰ police ਦਾ ਜਾਂ ਪੰਜਾਬ police ਦਾ ਕਿ ਮੈਨੂੰ ਪਰਸਨਲੀ ਫੋਨਸ ਆਉਂਦੇ ਨੇ ਕਿ ਮੇਰਾ ਬ੍ਰਦਰ ਆਹ ਨਸ਼ਾ ਕਰ ਰਿਹਾ ਜੀ, ਕੁਛ ਨਾ ਕੁਛ ਇਹਦੇ ਸੰਬੰਧ ਦੇ ਵਿੱਚ ਕੀਤਾ ਜਾਵੇ। ਵਾਈਫਸ ਫੋਨ ਕਰਦੀਆਂ ਨੇ ਕਿ ਸਾਡੇ ਹਸਬੈਂਡ ਨਸ਼ਾ ਕਰ ਰਹੇ ਨੇ, ਇਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਅਸੀਂ ਹਰ ਪਾਸਿਓਂ ਹੀ ਸੋਸ਼ਲੀ ਵੀ, ਇਕਨੋਮਿਕਲੀ ਜਿੱਥੇ ਉਹਨਾਂ ਦੀ ਕੋਈ ਮਦਦ ਕਰ ਸਕਦੇ ਹਾਂ, ਜਿਹੜਾ ਬੱਚਾ ਕੋਈ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾ ਕੇ ਖੁਦ ਆਪਣਾ ਇਲਾਜ ਕਰਨ ਦੇ ਯੋਗ ਨਹੀਂ ਹੈ, ਉਹ ਵੀ ਅਸੀਂ ਕੁਛ NGOs ਰੋਪ ਇਨ ਕੀਤੀਆਂ ਨੇ, ਕੁਛ NRIs ਰੋਪ ਇਨ ਕੀਤੇ ਨੇ ਜਿਹੜੇ ਉਹਨਾਂ ਦਾ ਟਰੀਟਮੈਂਟ ਫ੍ਰੀ ਕਰਾ ਰਹੇ ਨੇ।
ਇੱਕ ਨਵਜੋਤ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਫੋਰਨ ਨੈਸ਼ਨਲਸ ਫੜੀਆਂ ਔਰ ਉਹਦੇ ਵਿੱਚ ਤਕਰੀਬਨ ਅਫਰੀਕਨ ਹੈਗੀ ਹੈ, ਇਹ ਕਿੱਦਾਂ ਦਾ ਨੈਟਵਰਕ ਹੈਗਾ ਹੈ ਕਿ ਫੋਰਨ ਨੈਸ਼ਨਲਸ ਦਾ ਜਲੰਧਰ ਆ ਕੇ ਨਸ਼ਾ ਸਪਲਾਈ ਕਰਨਾ? ਔਰ ਤੁਸੀਂ ਪਿਛਲੇ ਗੱਲਬਾਤ ਵਿੱਚ ਇਹ ਵੀ ਦੱਸ ਰਹੇ ਸੀਗੇ ਕਿ ਕਾਫੀ ਸਾਰਾ ਨਸ਼ਾ ਦਿੱਲੀ ਤੋਂ ਵਾਪਸ, ਨਾਰਮਲੀ ਪੰਜਾਬ ਜਾਣਿਆ ਜਾਂਦਾ ਸੀਗਾ ਟਰਾਂਜ਼ਿਟ ਰੂਟ ਵਾਸਤੇ ਕਿ ਪਾਕਿਸਤਾਨ ਤੋਂ ਬਾਰਡਰ ਤੋਂ ਡਰੱਗ ਸਮਗਲਰ ਹੋ ਕੇ ਦਿੱਲੀ, ਦਿੱਲੀ ਤੋਂ ਬਾਹਰ ਜਾਂਦੀ ਸੀਗੀ। ਇਹ ਉਲਟਾ ਟ੍ਰੈਂਡ ਜਿਹੜਾ ਚੱਲਿਆ ਕਿ ਦਿੱਲੀ ਤੋਂ ਡਰੱਗ ਜਲੰਧਰ ਆ ਰਹੀ ਹੈ ਔਰ ਇੱਥੇ ਕੰਜ਼ੰਪਸ਼ਨ ਵਾਸਤੇ ਸਪਲਾਈ ਹੋ ਰਹੀ ਹੈ, ਇਹ ਕੀ ਨਵਾਂ ਟ੍ਰੈਂਡ ਹੈਗਾ?
ਇਹ ਲੇਟਲੀ ਇਹ ਟ੍ਰੈਂਡ ਵੇਖਣ ਵਿੱਚ ਆਇਆ ਕਿ ਜਿਹੜੇ ਅਫਰੀਕਨ ਨੈਸ਼ਨਲਸ ਨੇ, ਸਪੈਸ਼ਲੀ ਜਿਹੜੇ ਦਿੱਲੀ ਰਹਿੰਦੇ ਨੇ, ਉਹ ਕਾਫੀ ਜ਼ਿਆਦਾ ਇਸ ਹੈਰੋਇਨ ਦੇ ਟ੍ਰੇਡ ਦੇ ਵਿੱਚ ਇਨਵੋਲਵ ਹੋ ਗਏ ਨੇ। ਇਹ ਜਿਹੜੇ ਗਲੇਬਲ ਹੁੰਦੇ ਨੇ ਲੇਡੀਜ਼, ਜਿਹੜੇ ਕੋਈ ਵਿਜ਼ਟਰ ਵੀਜ਼ਾ 'ਤੇ ਆਏ ਹੈ, ਕਈ ਸਟੂਡੈਂਟ ਵੀਜ਼ਾ 'ਤੇ ਵੀ ਆਈਆਂ ਹੁੰਦੀਆਂ ਨੇ, ਕਈ ਕੋਈ ਪ੍ਰੋਫੈਸ਼ਨਲ ਵੀਜ਼ਾ 'ਤੇ ਆਈਆਂ ਹੁੰਦੀਆਂ ਨੇ, ਉਹਨਾਂ ਦੇ ਥਰੂ ਰਾਹੀਂ ਸਮਗਲਿੰਗ ਕਰਾਉਂਦੇ ਨੇ ਹੈਰੋਇਨ ਦੀ। ਸਾਡੇ ਦੁਆਬੇ ਏਰੀਏ ਦੇ ਵਿੱਚ ਇਹ ਜਿਹੜੀ ਸਪਲਾਈ ਦਿੱਲੀ ਤੋਂ ਆ ਰਹੀ ਹੈ, ਉਹ ਆਲਮੋਸਟ ਤਕਰੀਬਨ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਸਾਰੇ ਹੀ ਏਰੀਏ ਦੇ ਵਿੱਚ ਇੱਥੇ ਆ ਕੇ ਸੇਲ ਕਰਦੇ ਨੇ। ਪਰ ਇਹਨਾਂ ਦਾ ਨੈਟਵਰਕ ਅਸੀਂ ਕਾਫੀ ਵੱਡੇ ਲੈਵਲ ਤੱਕ ਤੋੜਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਨ੍ਹਾਂ ਨੂੰ ਅਸੀਂ ਇੱਥੇ ਫੜ ਲੈਂਦੇ ਹਾਂ, ਉਹਨਾਂ ਦੀ ਅਸੀਂ ਪੁੱਛਗਿੱਛ ਕਰਕੇ ਟੈਕਨੀਕਲ ਤਰੀਕੇ ਨਾਲ ਐਂਡ ਅਦਰਵਾਈਜ਼ ਅਸੀਂ ਦਿੱਲੀ ਤੋਂ ਵੀ ਕਈ ਵਾਰੰਟਸ ਲੈ ਕੇ ਜਿਹੜੇ ਇਸ ਗੱਲ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਅਸੀਂ ਫੜ ਕੇ ਲੈ ਕੇ ਆਏ। ਐਂਡ ਅਸੀਂ STF ਨੂੰ ਵੀ ਲਿਖ ਕੇ ਭੇਜ ਦਈਦਾ, ਜਿਹੜੀ ਅੱਗੇ ਵੀ ਐਕਸ਼ਨ ਲੈਂਦੀ ਹੈ ਦਿੱਲੀ police ਨਾਲ ਟਾਈ ਅਪ ਕਰਕੇ।
ਕੋਈ ਇੱਦਾਂ ਦਾ ਵੱਡਾ ਨੈਟਵਰਕ, ਕਿਉਂਕਿ ਤੁਸੀਂ ਦੱਸਿਆ ਇਨਵੈਸਟੀਗੇਸ਼ਨ ਜਿਹੜੀ ਦਿੱਲੀ ਤੱਕ ਵੀ ਗਈ, ਦਿੱਲੀ ਦੇ ਵਿੱਚ ਕੋਈ ਵੱਡੇ ਗੈਂਗ ਜਾਂ ਇੰਟਰਨੈਸ਼ਨਲ ਗੈਂਗ ਇਹਦੇ ਪਿੱਛੇ ਹੈਗੇ?
ਇੰਟਰਨੈਸ਼ਨਲ ਗੈਂਗ ਇਸ ਤਰੀਕੇ ਨਾਲ ਕਿਹਾ ਜਾ ਸਕਦਾ ਕਿਉਂਕਿ ਇਹ ਆਲਰੇਡੀ ਹੈ ਹੀ ਅਫਰੀਕਨ ਨੈਸ਼ਨਲਸ ਨੇ। ਇੰਟਰਨੈਸ਼ਨਲੀ ਉੱਥੋਂ I am not aware ਕਿ ਇਹ ਉੱਥੋਂ ਭੇਜਦੇ ਨੇ ਕਿਤੇ ਬਾਹਰ ਕਿ ਨਹੀਂ, ਬਟ ਇਹ ਪੰਜਾਬ ਦੇ ਵਿੱਚ ਜ਼ਰੂਰ ਇਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ। ਅਸੀਂ ਪਿਛਲੇ 5 ਕੁ ਮਹੀਨਿਆਂ ਦੇ ਵਿੱਚ ਤਕਰੀਬਨ 12 ਕੁ ਅਫਰੀਕਨ ਨੈਸ਼ਨਲਸ, ਜਿਨ੍ਹਾਂ 'ਚ ਨਾਈਜੀਰੀਅਨ, ਜ਼ਿੰਬਾਬੀਅਨ ਲੜਕੀਆਂ ਲੜਕੇ ਦੋਵੇਂ ਹੈਗੇ ਨੇ, ਉਹਨਾਂ ਨੂੰ ਅਰੈਸਟ ਕੀਤਾ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲੋਂ ਤਕਰੀਬਨ 1-1 ਕਿਲੋ, 1.5-1.5 ਕਿਲੋ, 2-2 ਕਿਲੋ ਹੈਰੋਇਨ ਵੀ ਅਸੀਂ ਫੜੀ ਹੈ। ਜਿਨ੍ਹਾਂ ਕੋਲੋਂ ਇੰਨੀ ਵੱਡੀ ਮਾਤਰਾ 'ਚ ਅਸੀਂ ਹੈਰੋਇਨ ਫੜਦੇ ਹਾਂ, ਉਹ ਵੱਡੀ ਪੇਸ਼ੀ ਕਹੀ ਜਾ ਸਕਦੀ ਹੈ। ਐਂਡ ਤਿੰਨ ਕੁ ਬੰਦੇ ਜਿਹੜੇ ਪਿੱਛੋਂ ਭੇਜਦੇ ਸੀਗੇ, ਸਪਲਾਈ ਕਰਦੇ ਸੀ, ਉਹ ਸਪਲਾਈ ਲਾਈਨ ਵੀ ਅਸੀਂ ਤੋੜਨ ਦੇ ਵਿੱਚ ਕਾਮਯਾਬ ਰਹੇ।
ਲੇਕਿਨ ਅਕਸਰ ਜਦ ਗੱਲ ਡਰੱਗ ਦੀ ਆਉਂਦੀ ਹੈ, ਕਿਉਂਕਿ ਸਿਆਸੀ ਸਟੇਜਾਂ ਤੋਂ ਵੀ ਇਸ ਮੁੱਦੇ ਨੂੰ ਅਕਸਰ ਵਿਰੋਧੀ ਪਾਰਟੀਆਂ ਵੱਲੋਂ ਉਛਾਲਿਆ ਜਾਂਦਾ ਹੈ, ਤੁਹਾਨੂੰ ਪੂਰੇ ਡਰੱਗ ਦੇ ਕਾਰੋਬਾਰ ਨੂੰ ਖਤਮ ਕਰਨ ਵਾਸਤੇ ਜਾਂ ਡਰੱਗ ਦੇ ਖਿਲਾਫ ਲੜਾਈ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਕਿੰਨਾ ਕੁ ਲੱਗਦਾ ਹੈ?
ਇਸ ਗਵਰਨਮੈਂਟ ਦੇ ਵਿੱਚ ਜੇ ਸੱਚ ਪੁੱਛੋ, drugs ਦੇ ਸੰਬੰਧ ਦੇ ਵਿੱਚ ਬਿਲਕੁਲ ਕੋਈ ਇੰਟਰਫੇਰੈਂਸ ਨਹੀਂ ਹੈਗੀ। ਮੈਨੂੰ ਲੱਗਿਆ ਨੂੰ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਦਾ ਮੈਂ ਐਸਐਸਪੀ ਖੰਨਾ, ਹੁਣ ਐਸਐਸਪੀ ਜਲੰਧਰ ਰੂਰਲ ਦੇ ਵਿੱਚ ਸੇਵਾ ਕਰ ਰਿਹਾ। ਮੈਨੂੰ ਹਜੇ ਤੱਕ ਕਿਸੇ ਪੋਲੀਟੀਸ਼ੀਅਨ ਨੇ ਡਰੱਗ ਸੰਬੰਧੀ ਜਾਂ ਸ਼ਰਾਬ ਸੰਬੰਧੀ ਕਦੇ ਵੀ ਫੋਨ ਨਹੀਂ ਕੀਤਾ।
ਤੁਸੀਂ ਕਿਹਾ ਕਿ ਇਸ ਗੌਰਮੈਂਟ ਦੇ ਵਿੱਚ, ਯਾਨੀ ਪਿਛਲੀ ਗੌਰਮੈਂਟ ਦੇ ਵਿੱਚ ਹੁੰਦਾ ਸੀਗਾ ਇੰਟਰਫੇਰੈਂਸ?
ਮੈਂ ਉਸ ਚੀਜ਼ ਤੇ ਨਹੀਂ ਕੁਝ ਕਹਿ ਪਾਊਂਗਾ ਕਿਉਂਕਿ ਮੈਂ ਉਦੋਂ ਐਜ਼ ਐਸਐਸਪੀ ਨਹੀਂ ਸੀ ਪੋਸਟਡ, ਬਟ ਡੈਫੀਨੇਟਲੀ ਇਸ ਗਵਰਨਮੈਂਟ ਦੀ ਜਿਹੜੀ ਨੀਤੀ ਹੈ, ਜਿਹੜੀ ਪਾਲਿਸੀ ਹੈ, ਉਹ ਬਹੁਤ ਕਲੀਅਰ ਹੈ ਕਿ ਅਸੀਂ drugs ਨੂੰ ਐਲੀਮੀਨੇਟ ਕਰਨਾ ਬਿਲਕੁਲ ਹੀ ਪੰਜਾਬ ਸੂਬੇ ਦੇ ਵਿੱਚੋਂ। ਇਸ ਕਰਕੇ ਅਸੀਂ ਜਿੱਥੇ ਫੜਦੇ ਹਾਂ, ਉੱਥੇ ਨਾਲ ਨਾਲ ਡੈਪੋ ਇੱਕ ਸਕੀਮ ਤੁਹਾਨੂੰ ਪਤਾ ਹੋਏਗਾ, ਉਹ ਵੀ ਚੱਲ ਰਹੀ ਹੈ। ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ, ਸਿਵਲ ਸਰਜਨ ਦੇ ਨਾਲ ਰਲ ਕੇ ਪਿੰਡਾਂ ਦੇ ਵਿੱਚ ਜਾਈਦਾ, ਉੱਥੇ ਲੋਕਾਂ ਨੂੰ ਸੈਂਸਿਟਾਈਜ਼ ਕਰੀਦਾ, ਐਜੂਕੇਟ ਕਰੀਦਾ ਐਂਡ ਵਲੰਟੀਅਰਸ ਅਸੀਂ ਬਣਾ ਰਹੇ ਹਾਂ ਕਿ ਜਿਹੜੇ ਬੱਚੇ ਪੀ ਰਹੇ ਨੇ ਉਹਨਾਂ ਨੂੰ ਛੁਡਾਉਣ ਦੇ ਵਿੱਚ ਸਾਡੀ ਮਦਦ ਕਰਨ, ਤੇ ਜਿਹੜਾ police ਵਾਲਾ ਰੋਲ ਹੈਗਾ ਬੇਸਿਕਲੀ ਫੜਨ ਫੜਾਉਣ ਦਾ, ਉਹ ਅਸੀਂ ਬਾਖੂਬੀ ਆਪਣਾ ਰੋਲ ਆਪਣਾ ਕਰ ਰਹੇ ਹਾਂ।
ਜਿੱਦਾਂ ਤੁਸੀਂ ਦੱਸਿਆ ਕਿ ਲੇਡੀਜ਼ ਦੀ ਇਨਵੋਲਵਮੈਂਟ ਡਰੱਗ ਟਰੇਡ ਦੇ ਵਿੱਚ ਕਾਫੀ ਜ਼ਿਆਦਾ ਦੇਖੀ ਜਾ ਰਹੀ ਹੈ। ਤੁਸੀਂ ਵੀ ਜਿੰਨੀ ਲੇਡੀਜ਼ ਫੜੀ ਹੈ, ਟੋਟਲ ਕੇਸ ਵਿੱਚੋਂ 37 ਦੇ ਕਰੀਬ ਮਹਿਲਾਵਾਂ ਫੜੀ ਹੈ। ਇਹ ਮਹਿਲਾਵਾਂ ਦਾ ਇਸ ਟਰੇਡ ਦੇ ਵਿੱਚ, ਖਾਸ ਕਰਕੇ ਫੋਰਨ ਨੈਸ਼ਨਲਸ ਦਾ ਜਾਂ ਦੂਜੀ ਵੀ, ਕਿਉਂਕਿ ਫੋਰਨ ਨੈਸ਼ਨਲਸ ਤੋਂ ਇਲਾਵਾ ਹੋਰ ਵੀ ਵਿਮਨ ਹੈਗੀਆਂ ਜਿਹੜੀ ਇਹਦੇ ਵਿੱਚ ਇਨਵੋਲਵ ਹੈਗੀਆਂ, ਇਹ ਇੱਕ ਨਵਾਂ ਟ੍ਰੈਂਡ ਹੈਗਾ ਕਿ ਸ਼ੁਰੂ ਤੋਂ ਇੱਦਾਂ ਦਾ ਸੀਗਾ?
ਇਹ ਖੈਰ ਜਿਹੜਾ ਅਫਰੀਕਨ ਨੈਸ਼ਨਲਸ ਵਾਲਾ, ਇਹ ਤੇ ਨਵਾਂ ਟ੍ਰੈਂਡ ਹੀ ਲੱਗਦਾ, ਬਟ ਪਹਿਲਾਂ ਕੁਛ ਲੇਡੀਜ਼ ਜਿਹੜੀਆਂ ਉਹ ਨਸ਼ੇ ਜਿਹੜੇ ਅਫੀਮ ਤੇ ਪੋਪੀ ਹਸਕ ਸੀ, ਉਹਦੇ ਵਿੱਚ ਇਨਵੋਲਵ ਰਹਿੰਦੀਆਂ ਸੀ। ਹੁਣ ਉਹੀ ਜਿਹੜੇ ਹੈਗੇ ਨੇ ਉਹ ਪੋਪੀ ਹਸਕ ਤੇ ਅਫੀਮ ਛੱਡ ਕੇ ਤੇ ਹੈਰੋਇਨ ਦੀ ਤਸਕਰੀ ਦੇ ਵਿੱਚ ਆ ਗਏ ਨੇ।
ਜਿੱਦਾਂ ਪਹਿਲੇ ਇਲੈਕਸ਼ਨ ਤੋਂ ਪਹਿਲੇ ਗੱਲ ਚੱਲਦੀ ਸੀ ਕਿ ਪੰਜਾਬ ਦੇ 70% ਦੇ ਕਰੀਬ ਯੂਥ ਨਸ਼ਾ ਕਰਦੇ ਹੈ, ਤੁਹਾਨੂੰ ਡਰੱਗ ਦੇ ਖਿਲਾਫ ਲੜਾਈ ਦੇ ਵਿੱਚ ਇਹ ਗੱਲ ਲੱਗੀ ਕਿ ਵਾਕਈ ਪੰਜਾਬ ਦੇ ਇੰਨੇ ਕੁ ਯੂਥ ਜਾਂ ਜ਼ਿਆਦਾਤਰ ਯੂਥ ਉਹ ਡਰੱਗ ਦੇ ਸ਼ਿਕਾਰ ਹੋ ਚੁੱਕੇ ਹੈ?
ਬੜਾ ਤੁਸੀਂ ਟਫ ਕੁਐਸਚਨ ਪੁੱਛ ਲਿਆ and it is going to be very tough to answer it. Youth definitely involve ਤੇ ਹੈਗੇ ਨੇ, ਬਟ ਇੰਨੇ ਜ਼ਿਆਦਾ ਵੀ ਨਹੀਂ ਹੈਗੇ। ਮੈਂ ਮਹਿਸੂਸ ਕਰਦਾ ਕਿ ਜੇ ਅਸੀਂ police ਵਾਲੇ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪਬਲਿਕ ਇਕੱਠੇ ਹੋ ਜਾਈਏ ਤੇ ਇਸ ਚੀਜ਼ ਨੂੰ ਅਸੀਂ ਖਤਮ ਨਾ ਕਰ ਪਾਈਏ।
ਪਾਕਿਸਤਾਨ ਤੋਂ ਆਉਣ ਵਾਲੀ ਡਰੱਗ ਉਹ ਕਿੰਨਾ ਕੁ ਜਲੰਧਰ ਦੇ ਵਿੱਚ ਫੜੀ ਜਾਂਦੀ ਹੈ ਜਾਂ ਕਿੰਨਾ ਕੁ ਨੋਟਿਸ ਕੀਤਾ ਗਿਆ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਟ੍ਰੈਂਡ ਇਹ ਵੀ ਹੈ ਕਿ ਦਿੱਲੀ ਤੋਂ ਡਰੱਗ ਆ ਰਹੀ ਹੈ ਔਰ ਜਲੰਧਰ ਦੇ ਵਿੱਚ ਫੜੀ ਜਾ ਰਹੀ ਹੈ, ਇਹਦੇ ਵਿੱਚ ਅਗਰ ਰੇਸ਼ੀਓ ਗਿਣੀਏ ਤਾਂ ਕਿੰਨੇ ਪਰਸੈਂਟ ਪਾਕਿਸਤਾਨ ਤੋਂ ਆਉਣੇ ਵਾਲੀ ਡਰੱਗ ਹੈਗੀ ਹੈ ਔਰ ਕਿੰਨੀ ਦਿੱਲੀ ਤੋਂ ਵਾਪਸੀ ਆ ਰਹੀ ਹੈ?
ਮੈਕਸਿਮਮ ਜਿਹੜੇ drugs ਇੱਥੇ ਅਸੀਂ ਜਿਹੜੇ ਰਿਕਵਰ ਕੀਤੇ ਨੇ, ਉਹ ਦਿੱਲੀ ਵਾਲੇ ਪਾਸਿਓਂ ਆ ਰਹੇ ਸੀਗੇ। ਪਾਕਿਸਤਾਨ ਵਾਲੀ ਸਾਈਡ ਤੋਂ I think ਕਿ ਕਾਫੀ BSF strong ਹੈਗੀ ਹੈ, ਸੈਕੰਡ ਲਾਈਨ ਆਫ ਡਿਫੈਂਸ ਵੀ ਸਾਡੀ ਸਟਰੋਂਗ ਹੈਗੀ ਹੈ, ਐਂਡ ਉਧਰੋਂ ਸ਼ਾਇਦ ਜਲੰਧਰ ਦੇ ਵਿੱਚ ਓਨਾ ਡਰੱਗ ਨਹੀਂ ਆ ਰਿਹਾ ਜਿੰਨਾ ਕਿ ਦਿੱਲੀ ਵੱਲੋਂ ਆ ਰਿਹਾ।
ਪਿਛਲੀ ਸਰਕਾਰਾਂ BSF ਨੂੰ ਦੋਸ਼ੀ ਕਰਾਰ ਦਿੰਦੀਆਂ ਰਹੀਆਂ ਕਿ ਅਗਰ ਇੰਟਰਨੈਸ਼ਨਲ ਸਮਗਲਿੰਗ ਹੋ ਰਹੀ ਹੈ, ਉਹਦੇ ਵਾਸਤੇ BSF responsible ਹੈ ਔਰ ਪੰਜਾਬ ਪੁਲਿਸ ਕਾਫੀ ਹੱਦ ਤੱਕ drugs ਨੂੰ ਫੜਦੀ ਹੈ। ਲੇਕਿਨ ਤੁਸੀਂ ਕਹਿ ਰਹੇ ਹੋ ਕਿ BSF ਆਪਣਾ ਕੰਮ ਬਖੂਬੀ ਕਰ ਰਹੀ ਹੈ, ਤੇ ਯਾਨੀ ਫਿਰ ਡਰੱਗ ਦੀ ਜਿਹੜੀ ਸਪਲਾਈ ਹੋ ਰਹੀ ਹੈ, ਉਹ BSF ਦੀ ਅਣਗਹਿਲੀ ਤੋਂ ਬਾਅਦ ਪੰਜਾਬ ਪੁਲਿਸ ਦੀ ਜਿਹੜੀ ਚੁਸਤੀ ਫੁਰਤੀ ਦੇ ਨਾਲ ਉਹ ਫੜੀ ਜਾ ਰਹੀ ਹੈ।
ਇਹ ਤੇ ਨਹੀਂ ਕਿਹਾ ਜਾ ਸਕਦਾ ਕਿ BSF ਆਪਣੀ ਡਿਊਟੀ ਨਹੀਂ ਕਰ ਰਹੀ, ਕਿਉਂਕਿ ਆਰਮਡ ਫੋਰਸਸ ਦੇ ਜਿੰਨੇ ਵੀ ਜਵਾਨਸ ਹੁੰਦੇ ਨੇ, ਉਹ ਆਪਣੀ ਡਿਊਟੀ ਬਕਾਇਦਾ ਪੂਰੀ ਕਰਦੇ ਨੇ। ਆਰਮਡ ਫੋਰਸਸ ਜਦੋਂ ਅਸੀਂ ਜੁਆਇਨ ਕਰਦੇ ਹਾਂ, ਸਾਡੇ ਵਿੱਚ ਦੇਸ਼ ਪ੍ਰਤੀ ਜਜ਼ਬਾ ਆਮ ਲੋਕਾਂ ਨਾਲੋਂ ਥੋੜ੍ਹਾ ਜ਼ਿਆਦਾ ਹੁੰਦਾ, ਤਦ ਹੀ ਅਸੀਂ ਆਰਮਡ ਫੋਰਸਸ ਦੇ ਵਿੱਚ ਆਉਂਦੇ। ਅਤੇ I think BSF ਵੀ ਆਪਣੀ ਜੋਬ ਬਕਾਇਦਾ ਪੂਰੀ ਕਰ ਰਹੀ ਹੈ, ਬਟ ਕਿਉਂਕਿ ਬਹੁਤ ਲੰਬਾ ਬਾਰਡਰ ਹੈ ਐਂਡ ਕਾਫੀ ਟਫ ਟੈਰੇਨ ਹੈ, ਤਾਂ ਹੋ ਸਕਦਾ ਉੱਥੋਂ ਕਿਤੇ ਨਾ ਕਿਤੇ ਕੁਛ ਡਿਸਕ੍ਰਿਪੈਂਸੀਜ਼ ਹੋਣਗੀਆਂ, but Punjab police and BSF ਆਪਣੀ ਜੋਬ ਬਿਲਕੁਲ ਵਧੀਆ ਕਰ ਰਹੀ ਹੈ। ਇਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨਾ ਜ਼ਿਆਦਾ ਨਸ਼ਾ ਫੜਿਆ ਜਾ ਰਿਹਾ ਐਂਡ ਕਿੰਨੇ ਬੱਚਿਆਂ ਨੂੰ, ਕਿੰਨੇ ਲਾਰਜ ਨੰਬਰ ਦੇ ਬੱਚਿਆਂ ਨੂੰ ਅਸੀਂ ਨਸ਼ਾ ਛੁਡਾਉਣ ਦੇ ਵਿੱਚ ਕਾਮਯਾਬ ਰਹੇ ਹਾਂ।
ਜਿੱਦਾਂ STF ਦੀ ਗੱਲ ਕਰੀਏ, ਸਪੈਸ਼ਲ ਟਾਸਕ ਫੋਰਸ, ਜਿਹੜਾ ਕੈਪਟਨ ਸਾਹਿਬ ਦੀ ਸਰਕਾਰ ਬਣਨ ਤੋਂ ਬਾਅਦ ਸਪੈਸ਼ਲੀ drugs ਦੇ ਵਾਸਤੇ ਲੜਾਈ ਵਾਸਤੇ ਬਣੀ ਸੀਗੀ, STF ਦਾ ਤੇ ਡਿਸਟ੍ਰਿਕਟ ਪੁਲਿਸ ਦਾ ਕਿੱਦਾਂ ਦਾ ਕੋਆਰਡੀਨੇਸ਼ਨ ਹੁੰਦਾ ਹੈ?
STF ਦਾ ਤੇ ਡਿਸਟ੍ਰਿਕਟ ਪੁਲਿਸ ਦਾ ਬਹੁਤ ਹੀ ਵਧੀਆ ਕੋਆਰਡੀਨੇਸ਼ਨ ਹੈ। ਅਸੀਂ ਵੀਕਲੀ ਇੱਕ ਮੀਟਿੰਗ ਹੋਲਡ ਕਰਦੇ ਹਾਂ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ, ਇੰਟੈਲੀਜੈਂਸ, ਸਾਡਾ ਡਿਸਟ੍ਰਿਕਟ ਪੁਲਿਸ ਐਂਡ STF ਦੇ ਸਾਰੇ ਆਫੀਸਰਸ ਇਕੱਠੇ ਹੁੰਦੇ ਨੇ ਐਂਡ drugs ਦੇ ਅਗੇਂਸਟ ਜਿੱਦਾਂ ਦੀ ਵੀ ਕੋਈ ਮੁਹਿੰਮ ਚਲਾਉਣੀ ਹੈ, ਉਹਨਾਂ ਨੂੰ ਡਿਸਕਸ ਕਰਦੇ ਨੇ ਤੇ ਐਗਜ਼ੀਕਿਊਟ ਕਰਦੇ ਨੇ।
ਲੇਕਿਨ ਡਰੱਗ ਦੇ ਰੇਟਸ ਵਿੱਚ ਅਕਸਰ ਅਸੀਂ ਦੇਖਿਆ ਹੈ ਕਿ ਕਨਵਿਕਸ਼ਨ ਰੇਟ ਬਹੁਤ ਘੱਟ ਹੈ। ਉਸ ਕਨਵਿਕਸ਼ਨ ਰੇਟ ਦੇ ਬਾਰੇ 'ਚ ਕਈ ਵਾਰ ਇਨਵੈਸਟੀਗੇਸ਼ਨ ਦੇ ਵਿੱਚ ਕਈ ਚੀਜ਼ਾਂ ਦੀ ਕਈ ਕਮੀਆਂ ਰਹਿ ਜਾਂਦੀਆਂ। ਉਹਨੂੰ ਪੁਖਤਾ ਕਰਨ ਵਾਸਤੇ ਕੀ ਕੋਈ ਨਵੀਂ ਗਾਈਡਲਾਈਨਸ ਜਾਂ ਨਵੀਂ ਤਰੀਕੇ ਨਾਲ ਇਨਵੈਸਟੀਗੇਸ਼ਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹਦੇ ਨਾਲ drugs ਦੇ ਕੇਸ ਵਿੱਚ ਕਨਵਿਕਸ਼ਨ ਰੇਟ ਦੇ ਵਿੱਚ ਵਾਧਾ ਹੋਏ?
ਅਸੀਂ ਟਾਈਮ ਤੋਂ ਟਾਈਮ ਜਿਹੜੇ ਸਾਡੇ IOs ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀਆਂ ਕਲਾਸਿਸ ਲਵਾਈ ਦੀਆਂ। ਅਸੀਂ DA ਜਿਹੜੇ ਸਾਡੇ ਡਿਸਟ੍ਰਿਕਟ ਅਟਾਰਨੀਜ਼ ਹੈ, ਉਹਨਾਂ ਨਾਲ ਟਾਈ ਅਪ ਕਰਕੇ, ਕੋਆਰਡੀਨੇਟ ਕਰਕੇ ਜਿਹੜੇ ਸਾਡੇ IOs ਨੇ, ਉਹਨਾਂ ਨੂੰ ਪੂਰਾ ਸੈਂਸਿਟਾਈਜ਼ ਕਰਾਈਦਾ and we try a level best ਕਿ ਜਿਹੜਾ ਐਕੁਇਟਲ ਰੇਟ ਹੈ ਉਹ ਘੱਟ ਹੋਵੇ, ਐਂਡ I think ਅੱਗੇ ਅੱਗੇ ਤੁਸੀਂ ਦੇਖੋਗੇ ਕਿ ਕਨਵਿਕਸ਼ਨ ਰੇਟ ਕਾਫੀ ਵੱਧ ਰਿਹਾ।
Drugs ਦੇ ਕੇਸ ਵਿੱਚ ਜਦ ਗੱਲ ਹੁੰਦੀ ਹੈ ਡਰੱਗ ਦੀ, ਤੇ ਵੱਡੀ ਮੱਛੀਆਂ ਦਾ ਜ਼ਿਕਰ ਹੁੰਦਾ ਹੈ, ਖਾਸ ਕਰਕੇ ਪੋਲੀਟੀਸ਼ੀਅਨਸ ਦਾ ਜ਼ਿਕਰ ਹੁੰਦਾ ਹੈ। ਤੁਹਾਨੂੰ ਇਸ ਲੜਾਈ ਦੇ ਵਿੱਚ ਕੋਈ ਵੱਡੀਆਂ ਮੱਛੀਆਂ ਦੇ ਇਨਵੋਲਵਮੈਂਟ ਦਾ ਇੰਡੀਕੇਸ਼ਨ ਆਇਆ?
ਵੱਡੀ ਮੱਛੀ ਅਗੇਨ ਇੱਕ ਬੜੀ ਡੈਫੀਨੇਸ਼ਨ ਔਖੀ ਜਿਹੀ ਹੋ ਜਾਂਦੀ ਹੈ। ਜੇ ਅਸੀਂ ਕਹੀਏ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ 1 ਕਿਲੋ 2 ਕਿਲੋ ਵਾਲੇ ਵੀ ਮੈਂ ਤੇ ਮਹਿਸੂਸ ਕਰਦਾ ਉਹ ਵੱਡੀਆਂ ਮੱਛੀਆਂ ਹੀ ਹੁੰਦੀਆਂ ਨੇ। ਅਤੇ ਇਹ ਵੱਡੀਆਂ ਮੱਛੀਆਂ ਜਿਹੜੀਆਂ ਹਜੇ ਤੱਕ ਤੇ ਕੋਈ ਸਾਡੇ ਏਰੀਏ ਦੇ ਵਿੱਚ ਕੋਈ ਐਸੀ ਗੱਲ ਨਹੀਂ ਆਈ ਕਿ ਕੋਈ ਵੱਡਾ ਪੋਲੀਟੀਸ਼ੀਅਨ ਜਾਂ ਕੋਈ ਵੱਡਾ ਐਸਾ ਬੰਦਾ ਇਸ ਕੰਮ ਦੇ ਵਿੱਚ ਇਨਵੋਲਵਡ ਹੋਵੇ। ਇਹ ਜਿਹੜੇ ਕਾਫੀ ਟਾਈਮ ਤੋਂ ਲੱਗੇ ਹੋਏ ਨੇ, ਆਲਮੋਸਟ ਡਰੱਗ ਡੀਲਰਸ, ਜਿਹੜੇ ਡਰੱਗ ਸਮਗਲਿੰਗ ਕਰਕੇ ਹੀ ਆਪਣਾ ਜ਼ਰੀਆ ਬਣਾਉਂਦੇ ਨੇ ਰੋਟੀ ਰੋਜ਼ੀ ਦਾ, ਉਹੀ ਲੋਕ ਨੇ। ਐਂਡ ਕਿਉਂਕਿ ਇਹਦੇ 'ਚ ਪ੍ਰੋਫਿਟ ਕਾਫੀ ਹਾਈ ਹੈ ਅਤੇ ਕਾਫੀ ਬੱਚੇ ਜਿਹੜੇ ਅਨਇੰਪਲੋਇਡ ਨੇ ਉਹ ਵੀ ਵਿੱਚ ਆ ਕੇ ਫਸ ਗਏ ਨੇ। ਬਟ I think ਕਿ ਕਾਫੀ ਵਧੀਆ ਰਿਜ਼ਲਟਸ ਮਿਲੇ ਨੇ ਲੇਟਲੀ, ਕਿਉਂਕਿ ਕਾਫੀ ਹੈਵੀ ਮਾਤਰਾ ਦੇ ਵਿੱਚ ਅਸੀਂ ਅਰੈਸਟ ਕਰ ਪਾਏ ਹਾਂ ਬੰਦਿਆਂ ਨੂੰ ਐਂਡ ਹੈਵੀ ਰਿਕਵਰੀਜ਼ ਕਰ ਪਾਏ ਹਾਂ। ਅਤੇ ਨਾਲ ਹੀ ਨਾਲ ਇੱਥੇ ਮਤਲਬ ਕਿ I have to tell again time and again ਕਿ ਜਿਹੜੇ ਅਸੀਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਜਿਹੜੇ ਮੁਹੱਲੇ ਹੁੰਦੇ ਨੇ, ਉਹਨਾਂ 'ਚ ਜਦੋਂ ਜਾਈਦਾ ਤਾਂ ਸਾਡੇ ਕੋਲ ਲੋਕਾਂ ਦਾ ਇੰਨਾ ਕੁ ਜ਼ਿਆਦਾ ਹੁਣ ਕੌਨਫੀਡੈਂਸ police 'ਤੇ ਐਡਮਿਨਿਸਟ੍ਰੇਸ਼ਨ 'ਤੇ ਬਣਿਆ ਹੋਇਆ ਕਿ ਸਾਨੂੰ ਉਹ ਆਉਂਦੇ ਨੇ ਸਾਡੇ ਕੋਲ ਅਤੇ ਕਹਿੰਦੇ ਨੇ ਜੀ ਕਿ ਸਾਡਾ ਬੱਚਾ ਨਸ਼ੇ ਦੇ ਵਿੱਚ ਫਸਿਆ, ਇਹਦੀ ਕਿਸੇ ਨਾ ਕਿਸੇ ਤਰੀਕੇ ਮਦਦ ਕੀਤੀ ਜਾਵੇ। ਐਂਡ ਅਸੀਂ ਸਿਵਲ ਸਰਜਨ ਨੂੰ ਨਾਲ ਲੈ ਕੇ, NGOs ਨੂੰ ਨਾਲ ਲੈ ਕੇ ਅਸੀਂ ਕਾਫੀ ਹੱਦ ਤੱਕ ਉਹਨਾਂ ਬੱਚਿਆਂ ਦਾ ਇਲਾਜ ਕਰਾ ਰਹੇ ਹਾਂ।
ਜੇ ਐਸਟੀਐਫ ਦੀ ਗੱਲ ਕਰੀਏ, ਰੀਸੈਂਟਲੀ ਮੁਹੰਮਦ ਮੁਸਤਫਾ, ਜਿਹੜੇ ਹੁਣ ਡੀਜੀਪੀ ਵੀ ਨੇ ਔਰ ਐਸਟੀਐਫ ਦੇ ਹੈੱਡ ਵੀ ਨੇ, ਉਹਨਾਂ ਨੇ ਇੱਕ ਲੈਟਰ ਕੱਢਿਆ ਸੀਗਾ ਸਾਰੇ ਜ਼ਿਲ੍ਹਾ ਮੁਖੀਆਂ ਨੂੰ, police ਦੇ ਜ਼ਿਲ੍ਹਾ ਮੁਖੀਆਂ ਨੂੰ, ਔਰ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਕਮੀਆਂ ਹੈਗੀਆਂ ਜਾਂ ਕੁਝ ਸਟੈਪਸ ਚੱਕਣ ਵਾਸਤੇ ਗੱਲ ਕੀਤੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਉਹ ਸਟੈਪਸ ਜਲੰਧਰ ਦੇ ਵਿੱਚ ਚੱਕੇ ਜਾ ਚੁੱਕੇ ਨੇ ਔਰ ਉਹਨਾਂ ਕਮੀਆਂ ਨੂੰ, ਜਿਨ੍ਹਾਂ ਕਮੀਆਂ ਦਾ ਜ਼ਿਕਰ ਮੁਹੰਮਦ ਮੁਸਤਫਾ ਜੀ ਨੇ ਕੀਤਾ ਸੀਗਾ, ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾ ਕੇ?
ਬਿਲਕੁਲ ਕੰਪਲਾਈਂਸ ਕੀਤੀ ਜਾ ਰਹੀ ਹੈ। ਜੋ ਵੀ ਕੋਈ ਟਾਈਮ ਟੂ ਟਾਈਮ ਸਾਨੂੰ ਇੰਸਟਰਕਸ਼ਨਸ ਆਉਂਦੀਆਂ, ਉਹਨਾਂ ਨੂੰ ਬਹੁਤ ਸੀਰੀਅਸਲੀ ਲਿਆ ਜਾਂਦਾ ਐਂਡ ਉਹਨਾਂ ਦੀ ਕੰਪਲਾਈਂਸ 100% ਕੀਤੀ ਜਾ ਰਹੀ ਹੈ।
ਡਰੱਗ ਕੰਜ਼ੰਪਸ਼ਨ ਦੇ ਵਿੱਚ ਸਟੂਡੈਂਟਸ ਦੀ ਮਾਤਰਾ ਕਿੰਨੀ ਹੈਗੀ?
ਸਟੂਡੈਂਟਸ ਦੀ ਜੇ ਮਾਤਰਾ ਕਿਹਾ ਜਾਵੇ, ਦੇਖੋ ਹੁਣ ਜੋ ਸੁਸਾਇਟੀ ਹੈ ਉਹਦੇ ਵਿੱਚ ਹਰ ਟਾਈਪ ਦੇ ਵਰਗ ਹੁੰਦੇ ਨੇ। ਜੇ ਹੁਣ ਕਾਲਜਸ, ਸਕੂਲਸ, ਜਿੰਨਾ ਕੁ ਮੈਂ ਅਬਜ਼ਰਵ ਕੀਤਾ ਹਜੇ ਤੱਕ ਮੈਨੂੰ ਤਾਂ ਬਹੁਤ ਘੱਟ ਪਰਸੈਂਟੇਜ ਦਿਖੀ ਹੈ ਸਟੂਡੈਂਟਸ ਦੀ ਜਿਹੜੇ ਇਸ ਚੀਜ਼ 'ਚ ਇਨਵੋਲਵ ਨੇ।
ਖਾਸ ਕਰਕੇ ਅਸੀਂ ਇੱਕ ਯੂਨੀਵਰਸਿਟੀ ਦੀ ਗੱਲ ਕਰੀਏ, ਪ੍ਰਾਈਵੇਟ ਯੂਨੀਵਰਸਿਟੀ ਦੀ, ਉਹਦੇ ਆਸ-ਪਾਸ ਇਹ ਮੰਨਿਆ ਜਾਂਦਾ ਹੈ, ਲੋਕਾਂ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਉੱਥੇ ਡਰੱਗ ਦਾ ਕਾਰੋਬਾਰ ਬੜੇ ਜ਼ੋਰਾਂ ਨਾਲ ਚੱਲ ਰਿਹਾ। ਔਰ ਕੀ ਇਹ ਸੱਚ ਹੈ ਕਿ ਉਹਨਾਂ ਸਟੂਡੈਂਟਸ ਦੇ ਕਰਕੇ ਜਾਂ ਡਰੱਗ ਦੀ ਸਪਲਾਈ ਜਿਹੜਾ ਫੋਰਨ ਨੈਸ਼ਨਲਸ ਦੀ ਫੜੀ ਗਈ ਹੈ, ਉਹਦਾ ਮੇਨ ਡੈਸਟੀਨੇਸ਼ਨ ਯੂਨੀਵਰਸਿਟੀ ਸੀਗੀ ਜਾਂ ਸਟੂਡੈਂਟ ਸੀਗੇ?
ਐਸੀ ਕੋਈ ਗੱਲ ਜਿੰਨੇ ਕੁ ਅਸੀਂ ਫੜੇ ਨੇ ਕੋਈ ਹਜੇ ਤੱਕ ਸਾਹਮਣੇ ਨਹੀਂ ਆਈ, ਬਟ ਜ਼ਿਆਦਾ ਮੈਂ ਕਮੈਂਟ ਵੀ ਨਹੀਂ ਕਰ ਸਕਦਾ ਕਿਉਂਕਿ ਸਾਡੇ ਏਰੀਏ ਦੇ ਵਿੱਚ ਕੋਈ ਐਸੀ ਵੱਡੀ ਯੂਨੀਵਰਸਿਟੀ ਨਹੀਂ ਹੈ। ਬਟ ਜਿੰਨੇ ਵੀ ਸਾਡੇ ਕੋਲ ਕਾਲਜਸ ਜਾਂ ਸਕੂਲਸ ਜਾਂ ਕੋਈ ਯੂਨੀਵਰਸਿਟੀ ਵੀ ਜਿਹੜੀ ਹੈਗੀ ਹੈ ਸਾਡੇ ਏਰੀਏ 'ਚ ਫੋਲ ਕਰਦੀ ਹੈ, ਉੱਥੋਂ ਕੋਈ ਸਾਨੂੰ, ਕਿਉਂਕਿ ਅਸੀਂ ਗਾਹੇ ਬਗਾਹੇ ਜਾਂਦੇ ਰਹਿੰਦੇ ਹਾਂ, ਬੱਚਿਆਂ ਨਾਲ ਜਾ ਕੇ ਇੰਟਰੈਕਟ ਕਰਦੇ ਰਹਿੰਦੇ, ਬਟ ਜੇ ਅਸੀਂ ਕਹੀਏ ਕਿ ਕੋਈ ਐਸੀ ਅਲਾਰਮਿੰਗ ਸਿਚੁਏਸ਼ਨ ਹੈ ਜਿਹਦੇ ਵਿੱਚ ਬੱਚੇ ਨਸ਼ੇ ਕਰਦੇ ਨੇ, ਸਟੂਡੈਂਟ ਸਪੈਸ਼ਲੀ, ਐਸੀ ਕੋਈ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ।
ਉੜਦਾ ਪੰਜਾਬ ਹੁਣ ਲੱਗਦਾ ਹੈ ਕਿ ਥੰਮਦਾ ਪੰਜਾਬ ਨਜ਼ਰ ਆ ਰਿਹਾ। ਜਿਸ ਤਰੀਕੇ ਨਾਲ ਡਰੱਗ ਦੇ ਖਿਲਾਫ ਲੜਾਈ Punjab ਦੀ ਸਰਕਾਰ ਨੇ ਸ਼ੁਰੂ ਕੀਤੀ ਸੀ, Punjab ਦੀ police ਨੇ ਸ਼ੁਰੂ ਕੀਤੀ ਸੀ, ਉਹ ਆਪਣੇ ਮੁਕਾਮ ਨੂੰ ਜਲਦ ਹਾਸਿਲ ਕਰ ਲਏਗੀ। ਘੱਟ ਤੋਂ ਘੱਟ ਜਲੰਧਰ ਰੂਰਲ police ਦੀ ਕਾਰਗੁਜ਼ਾਰੀ ਨਾਲ ਤੇ ਇੱਦਾਂ ਦਾ ਲੱਗਦਾ ਹੈ, ਜਿਨੇ 5 ਮਹੀਨੇ ਦੇ ਵਿੱਚ ਹੀ 434 ਕੇਸ ਰਜਿਸਟਰਡ ਕੀਤੇ ਔਰ 537 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ 17 ਮਹਿਲਾਵਾਂ ਸੀ। ਉਮੀਦ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਇਲੈਕਸ਼ਨ ਤੋਂ ਪਹਿਲੇ ਸਹੁੰ ਚੁੱਕੀ ਸੀਗੀ ਗੁਟਕਾ ਸਾਹਿਬ ਨੂੰ ਹੱਥ 'ਚ ਰੱਖ ਕੇ ਕਿ Punjab ਤੋਂ ਨਸ਼ਾ ਖਤਮ ਕਰ ਦਾਂਗੇ, ਉਹ ਸਹੁੰ ਜਲਦ ਹੀ ਪੂਰੀ ਹੋਏਗੀ। ਕੈਮਰਾਮੈਨ ਰਵੀ ਸ਼ੰਕਰ ਦੇ ਨਾਲ ਰਾਜੀਵ ਭਾਸਕਰ, tv punjab, Jalandhar.